ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਬਾਅਦ ਦੁਪਹਿਰ ਦਾ। ਆਪਾਂ ਅੱਜ ਭੈਣਾਂ ਬਹੁਤ ਟਾਈਮ ਦੀਆਂ ਕਮੈਂਟ ਕਰ ਰਹੀਆਂ ਨੇਗੀਆਂ, ਦੀਦੀ ਤੁਸੀਂ ਵਜ਼ਨ ਕਿਵੇਂ ਘਟਾਇਆ, ਵਜ਼ਨ ਕਿਵੇਂ ਘਟਾਇਆ ਗਾ। ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਕੋਈ ਮੈਂ ਹਨਾ ਵਜ਼ਨ ਬਾਹਲਾ ਔਖਾ ਨਹੀਂ ਘਟਾਇਆ, ਜਿਹੜਾ 4 ਕਿਲੋ ਘਟਾਇਆ, ਬਿਲਕੁਲ ਮੈਨੂੰ ਪਤਾ ਵੀ ਨਹੀਂ ਲੱਗਿਆ ਵੀ ਮੇਰਾ ਵਜ਼ਨ ਕਿਵੇਂ ਘਟ ਗਿਆ। ਮੈਂ ਕੀ ਪਰਹੇਜ਼ ਕਰਿਆ, ਉਹ ਤੁਹਾਨੂੰ ਦੱਸਦੀ ਆਂਗੀ ਮੈਂ ਕੀ ਖਾਧਾ ਹੈਗਾ। ਕੋਈ ਵਜ਼ਨ ਘਟਾਉਣਾ ਆਪਾਂ ਨੂੰ ਔਖੀ ਗੱਲ ਨਹੀਂ ਹੈਗੀ। ਜੇ ਆਪਾਂ ਘਟਾਉਣਾ ਚਾਹੁੰਦੇ ਆ ਤਾਂ ਕੋਈ ਬਹੁਤਾ ਔਖਾ ਨਹੀਂ ਹੈਗਾ। ਤੇ ਵਿੱਚ ਸਾਡੇ ਨਾ ਪ੍ਰੋਗਰਾਮ ਚੱਲ ਪਏ, ਤੁਹਾਨੂੰ ਪਤਾ ਹੀ ਹੈ, ਦੋ ਵਿਆਹ ਆਏ ਸੀਗੇ, ਹੁਣ ਇੱਕ ਵਿਆਹ ਅੱਜ ਹੈਗਾ। ਤੇ ਵਿਆਹਾਂ 'ਚ ਥੋੜਾ ਬਹੁਤ ਮਿੱਠਾ ਵੀ ਖਾਧਾ ਜਾਂਦਾ, ਤਲੀ ਚੀਜ਼ ਵੀ ਖਾਧੀ ਜਾਂਦੀ ਹੈ। ਹੁਣ ਕਿਉਂਕਿ ਮੈਨੂੰ ਹੁਣ ਮੇਰਾ ਕੋਈ ਪਰਹੇਜ਼ ਨਹੀਂ ਹੈਗਾ, ਪਰ ਵਜ਼ਨ ਹਜੇ ਮੈਂ ਕੱਲ ਦੇਖਿਆ ਤੇ ਕੋਈ ਬਿਲਕੁਲ ਨਹੀਂ ਵਧਿਆ, 100 ਗ੍ਰਾਮ ਹੀ ਵਧਿਆ ਸੀਗਾ। ਤੇ ਉਹ ਬਸ 2 ਦਿਨਾਂ 'ਚ ਸੈੱਟ ਹੋ ਗਿਆ, ਖਾਣ ਪੀਣਾ ਪਹਿਲਾਂ ਦੀ ਤਰ੍ਹਾਂ ਕਰ ਦਿੱਤਾ ਗਾ। ਤੇ ਹੁਣ ਮੈਂ ਭੈਣਾਂ ਨੂੰ ਦੱਸਣਾ ਚਾਹੁੰਦੀ ਹਾਂ, ਭੈਣਾਂ ਪੁੱਛਦੀਆਂ ਸੀ ਤੁਸੀਂ ਨੇ ਵਜ਼ਨ ਕਿਵੇਂ ਘਟਾਇਆ। ਵਜ਼ਨ ਘਟਾਉਣਾ ਕੋਈ ਬਹੁਤੀ ਔਖੀ ਗੱਲ ਨਹੀਂ ਹੈਗੀ, ਸੌਖੇ ਜਿਹੇ ਤਰੀਕੇ ਨਾਲ ਵਜ਼ਨ ਘਟਦਾ। ਪਹਿਲਾਂ ਅੱਜ ਤੋਂ 2 ਮਹੀਨੇ ਪਹਿਲਾਂ ਮੈਂ ਵੀਡੀਓ ਦੇ ਵਿੱਚ ਇੱਕ ਸੌਂਫ, ਇੱਕ ਜਵੈਣ, ਇੱਕ ਜੀਰਾ ਭੁੰਨਿਆ ਸੀ ਤੇ ਮੈਂ ਭੈਣਾਂ ਨੂੰ ਕਿਹਾ ਸੀ ਮੇਰਾ ਰਿਜ਼ਲਟ ਫੇਰ ਦਿਉ ਤੁਹਾਨੂੰ, ਜੇ ਮੈਨੂੰ ਫਾਇਦਾ ਹੋਇਆ ਤਾਂ ਮੈਂ ਰਿਜ਼ਲਟ ਦਿਉ। ਤਾਂ ਮੈਂ ਅੱਜ ਉਹ ਰਿਜ਼ਲਟ ਦੀ ਗੱਲ ਕਰਾਂ ਜੇ, ਉਹ ਮੈਨੂੰ 100% ਸਹੀ ਲੱਗਿਆ ਕੁਛ। ਤੇ ਕੋਈ ਮੈਂ ਭੁੱਖੀ ਨਹੀਂ ਮਰੀ, ਕੋਈ ਮੈਂ ਤਿਹਾਈ ਨਹੀਂ ਮਰੀ। ਤੇ ਤਿਹਾਈ ਵੱਧ ਤੋਂ ਵੱਧ ਪਾਣੀ ਤਾਂ ਜ਼ਰੂਰ ਪੀਓ। ਤੇ ਥੋੜਾ ਥੋੜਾ ਉਹਨਾਂ ਨੂੰ ਭੁੰਨ ਕੇ ਓਨੀ ਮਾਤਰਾ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ ਵੀਡੀਓ 'ਚ, ਓਨੀ ਇੱਕ ਕੜਛੀ, ਅੱਧੀ ਕੌਲੀ ਲੈਤੀ ਸੀ ਮੈਂ ਉਦੋਂ, ਹਨਾ, ਮੇਰਾ ਖਿਆਲ, ਹਾਂ, ਅੱਧੀ ਕੌਲੀ ਮੈਂ ਜੀਰੇ ਲੈਤੀ ਸੀ, ਅੱਧੀ ਕੌਲੀ ਜਵੈਣ ਦੀ ਲੈਤੀ ਤੀ, ਅੱਧੀ ਕੌਲੀ ਲੈਤੀ ਸੀ ਸੌਂਫ ਦੀ। ਉਹਨਾਂ ਨੂੰ ਥੋੜਾ ਜਿਹਾ ਹਲਕਾ ਜਿਹਾ ਭੁੰਨ ਕੇ ਤੇ ਮੈਂ ਮਿਕਸੀ ਦੇ ਵਿੱਚ ਰਗੜ ਕੇ ਡੱਬੇ ਦੇ ਵਿੱਚ ਪਾ ਲਿਆ ਸੀਗਾ। ਉਹ ਮੈਂ ਦੋ ਟਾਈਮ ਲੈਂਦੀ ਰਹੀ ਤੇ ਮੈਨੂੰ ਥੋੜਾ ਜਿਹਾ ਉਹਦੇ ਨਾਲ ਬਹੁਤ, ਥੋੜਾ ਜਿਹਾ ਨਹੀਂ, ਉਹਨਾਂ ਨਾਲ ਮੈਨੂੰ ਬਹੁਤ ਰੋਗਾਂ ਨੂੰ ਫਾਇਦਾ ਮਿਲਿਆ। ਤੇ ਬਾਕੀ ਮੇਰਾ ਜਿਹੜਾ ਬਲੱਡ ਬਾਹਲਾ ਸੰਘਣਾ ਸੀ, ਖੂਨ ਸੰਘਣਾ, ਕੋਲੈਸਟਰੋਲ ਬਣਦਾ ਸੀਗਾ, ਉਹ ਵੀ ਜਾਣੀ ਕਿ ਠੀਕ ਹੋ ਗਿਆ। ਤੇ ਅੱਗੇ ਮੈਨੂੰ ਨਾ ਅੱਜ ਕੱਲ ਮੈਂ 10-10 ਹਜ਼ਾਰ ਡਾਕਟਰਾਂ ਨੂੰ ਮੱਥਾ ਟੇਕ ਆਉਂਦੀ ਸੀ, ਕਿਉਂਕਿ ਟੈਸਟ ਕਰਵਾਉਂਦੀ ਹਨਾ। ਤੇ ਚੱਲ ਟੈਸਟ ਤਾਂ ਆਪਾਂ ਹੁਣ ਵੀ ਕਰਵਾਉਂਦੇ ਰਹਿਣੇ ਆਂਗੇ ਵੀ ਖੂਨ ਨਾ ਸੰਘਣਾ ਹੋ ਜੇ, ਵੀ ਹੁਣ ਆਹ ਨਾ ਹੋ ਗਿਆ ਹੋਵੇ, ਆਹ ਨਾ ਹੋ ਗਿਆ ਹੋਵੇ। ਟੈਸਟ ਤਾਂ ਮੈਂ ਜਾਣੀ ਕਿ ਹੁਣ ਵੀ ਕਰਵਾਏ ਨੇ, ਕਿਉਂਕਿ ਮੈਨੂੰ ਉਧਰੋਂ ਸਰਦੀਆਂ ਚੜ੍ਹਦੀਆਂ, ਉਧਰੋਂ ਗਰਮੀਆਂ ਚੜ੍ਹਦੀਆਂ, ਮੈਨੂੰ ਖੂਨ ਦੀ ਪ੍ਰੋਬਲਮ ਪੈਂਦੀ ਹੈਗੀ, ਖੂਨ ਸੰਘਣਾ ਬਹੁਤ ਜ਼ਿਆਦਾ ਹੋ ਜਾਂਦਾ।
ਤੇ 460, 470 ਤੱਕ ਵੀ ਮੇਰਾ ਖੂਨ ਸੰਘਣਾ ਹੋ ਜਾਂਦਾ ਸੀਗਾ, ਇੰਨਾ ਹੋ ਜਾਂਦਾ ਸੀਗਾ। ਤੇ ਪਰ ਮੈਂ ਕਦੇ ਘਬਰਾਈ ਨਹੀਂ, ਵੀ ਚੱਲ ਦਵਾਈ ਚਲਾ ਲੈਂਦੀ ਸੀ, ਵੀ ਦਵਾਈ ਨਾਲ ਠੀਕ ਹੋ ਜਾਂਦਾ ਸੀ। ਐਤਕੀਂ ਮੈਂ ਕੋਈ ਦਵਾਈ ਨਹੀਂ ਲੈਤੀ ਹੈਗੀ, ਸੌਂਫ, ਜੀਰਾ ਤੇ ਜਵੈਣ ਲੈਤੀ ਸੀ। ਤੇ ਮੇਰਾ ਇਹਦੇ ਨਾਲ ਮੈਨੂੰ ਪਤਾ ਮੇਰਾ ਪੇਟ ਆ ਜਿਹੜਾ ਉਹ ਘਟ ਗਿਆ ਗਾ। ਤੇ ਪੇਟ ਹਨਾ ਅੰਦਰ ਨੂੰ ਬਾਹਰ ਨੂੰ ਸੀਗਾ। ਤੁਸੀਂ ਭੈਣਾਂ ਹੀ ਦੱਸਦੀ ਹੋ, ਮੈਨੂੰ ਨਹੀਂ ਪਤਾ ਲੱਗਦਾ, ਭੈਣਾਂ ਦੱਸਦੀਆਂ। ਪਹਿਲਾਂ ਕਹਿੰਦੇ ਹੁੰਦੇ ਭੈਣੋ ਤੁਸੀਂ, ਭੈਣੇ ਤੂੰ ਮੋਟੀ ਹੋ ਗਈ, ਭੈਣੇ ਤੂੰ ਮੋਟੀ ਹੋ ਗਈ। ਹੁਣ ਭੈਣਾਂ ਹੀ ਕਹਿਣ ਲੱਗ ਗਈਆਂ, ਭੈਣੇ ਤੂੰ ਪਤਲੀ ਹੋ ਗਈ, ਭੈਣੇ ਤੂੰ ਪਤਲੀ ਹੋ ਗਈ। ਮੈਂ ਜਦੋਂ ਭੈਣਾਂ ਨੇ ਕਮੈਂਟ ਕੀਤੇ ਵੀ ਭੈਣੇ ਤੂੰ ਪਤਲੀ ਹੋ ਗਈ, ਪਤਲੀ ਹੋ ਗਈ, ਜਦੋਂ ਮੈਂ ਵਜ਼ਨ ਕੀਤਾ, ਸੱਚੀ ਮੇਰਾ 4 ਕਿਲੋ ਵਜ਼ਨ ਘਟ ਗਿਆ। ਤੁਹਾਡੇ ਕਹੇ ਤੋਂ ਮੈਂ ਵਜ਼ਨ ਕੀਤਾ। ਤੇ ਜਿਹੜੀ ਮੈਂ ਸੌਂਫ ਜਵੈਣ ਦਾ ਚਮਚਾ ਚਮਚਾ ਦੋ ਟਾਈਮ ਲੈਂਦੀ ਰਹੀ ਸੀ, ਤੇ ਉਹ ਐ ਨਹੀਂ ਫਾਇਦਾ ਕਰਦੀ ਵੀ 10 ਦਿਨ ਖਾ ਲਿਆ, 20 ਦਿਨ ਖਾ ਲਿਆ, ਉਹ 2-3 ਮਹੀਨੇ ਲਗਾਤਾਰ ਖਾਓ, ਤੁਹਾਨੂੰ ਆਂਢ ਗੁਆਂਢ ਹੀ ਦੱਸਣ ਲੱਗ ਜੂ ਵੀ ਤੁਸੀਂ ਪਤਲੇ ਹੋ ਗਏ। ਤੇ ਉਹ ਖਾਂਦੀ ਰਹੀ। ਤੇ ਬਾਕੀ ਮੈਂ ਨਾ ਹੁਣ ਤੁਹਾਨੂੰ ਦੱਸੂਗੀ ਵੀ ਮੈਂ ਕਿਸ ਤਰ੍ਹਾਂ ਮੈਂ ਪਾਣੀ ਬਣਾ ਕੇ ਪੀਂਦੀ ਹਾਂ। ਇੱਕ ਤਾਂ ਆਪਾਂ ਧਨੀਆ ਲਵਾਂਗੇ, ਇੱਕ ਲਵਾਂਗੇ ਥੋੜ੍ਹੇ ਜਿਹੇ ਤੇ ਚਾਰ ਕੁ ਪੱਤੇ ਪੁਦੀਨੇ ਦੇ, ਇੱਕ ਨਿੰਬੂ, ਦੋ ਔਲੇ, ਥੋੜ੍ਹੇ ਜਿਹੇ ਪੱਤੇ ਲਵਾਂਗੇ ਆਪਾਂ ਪਾਲਕ ਦੇ। ਇਹਦਾ ਆਪਾਂ ਜੂਸ ਬਣਾਵਾਂਗੇ। ਜੂਸ ਬਣਾ ਕੇ ਆਪਾਂ ਦੋ ਗਲਾਸ ਬਣਾ ਲਓ, ਤਿੰਨ ਬਣਾ ਲਓ, ਜਿੰਨੇ ਵੀ ਤੁਸੀਂ ਬਣਾ ਪੀ ਸਕਦੇ ਹੋ ਓਨੇ ਬਣਾ ਲਓ। ਤੇ ਹਰ ਰੋਜ਼ ਹੀ ਬਣਾਉਣੇ ਨੇ, ਇੱਕ ਟਾਈਮ ਬਣਾ ਲਓ ਤੇ ਦੋ ਟਾਈਮ ਪੀ ਲਓ। ਘੰਟੇ ਘੰਟੇ ਬਾਅਦ ਤਿੰਨ ਗਲਾਸ ਬਣਾ ਲਏ ਜੇ, ਘੰਟੇ ਘੰਟੇ ਬਾਅਦ ਤਿੰਨੇ ਪੀ ਲਓ। ਵਿੱਚ ਨੂਣ ਨਹੀਂ ਪਾਉਣਾ। ਇੱਕ ਨਿੰਬੂ, ਦੋ ਔਲੇ ਤੇ ਦੋ ਪਾ ਲਓ, ਤਿੰਨ ਪਾ ਲਓ। ਕਹਿੰਦੇ ਹੁੰਦੇ ਨੇ ਔਲੇ ਦਾ ਖਾਧਾ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ। ਤੇ ਰਿਜ਼ਲਟ ਤੁਹਾਨੂੰ ਔਲੇ ਦਾ ਵੀ ਆਪਦੇ ਆਪ ਮਿਲ ਜੂਗਾ। ਤੇ ਕੋਈ ਪਾਣੀ ਮਾੜੀ ਗੱਲ ਨਹੀਂ ਹੈਗੀ, ਹਨਾ। ਤੇ ਹੁਣ ਮੈਂ ਪੁਦੀਨਾ ਮੇਰਾ ਨਾ ਸੁੱਕ ਗਿਆ ਸਰਦੀਆਂ ਕਰਕੇ, ਬਰੀਕ ਬਰੀਕ ਪੱਤੇ ਜਿਹੇ ਨੇ ਐਵੇਂ ਜਿਹੇ ਦੇ, ਮੈਂ ਪਰਾਂ ਲਾਇਆ ਰੇ, ਐਵੇਂ ਜਿਹੇ ਪੱਤੇ ਨੇ। ਹਜੇ ਮੇਰੇ ਪੁਦੀਨਾ ਨਹੀਂ ਹੈਗਾ। ਬਹੁਤ ਸਾਰੀਆਂ ਭੈਣਾਂ ਕੋਲ ਤਾਂ ਹੋਊਗਾ, ਜਿਹੜੇ ਭੈਣਾਂ ਕੋਲ ਪੁਦੀਨਾ ਹੋਊਗਾ ਉਹ ਪਾ ਲਿਓ। ਮੇਰੇ ਕੋਲ ਤਾਂ ਇਹੋ ਜਿਹੇ ਪੱਤੇ ਨੇ ਬਰੀਕ ਬਰੀਕ ਦੋ ਚਾਰ, ਮੈਂ ਪਾ ਕੇ ਤੁਹਾਨੂੰ ਦੱਸਦੀ ਹਾਂ ਹੁਣ, ਕਿਉਂਕਿ ਮੈਂ ਵੀ ਵਿਆਹ ਕਰਕੇ ਪੀਣੋਂ ਹਟ ਗਈ ਹਾਂ, ਵਿਆਹ ਕਰਕੇ ਪੀਣੋਂ ਹਟ ਗਈ ਹਾਂ ਮੈਂ, ਕਿਉਂਕਿ ਆਉਣਾ ਟਾਈਮ ਹੀ ਨਹੀਂ ਲੱਗਿਆ ਬਣਾਉਣ ਦਾ, ਆਉਣ ਜਾਣ 'ਚ। ਤੇ ਥੋੜ੍ਹੇ ਜਿਹੇ ਪੱਤੇ ਲੈਣੀ ਮੈਂ ਪਾਲਕ ਦੇ, ਫਿਰ ਦਿਖਾਉਣੀ ਆ ਤੁਹਾਨੂੰ, ਤਿਆਰੀ ਕਰਦੇ ਹਾਂ। ਵੀਡੀਓ ਬਹੁਤ ਵੱਡੀ ਹੋਈ ਜਾਂਦੀ ਹੈ। ਤੇ ਤੁਸੀਂ ਬਣਾ ਕੇ ਜੇ ਤੁਹਾਨੂੰ ਵਧੀਆ ਲੱਗਿਆ ਪੀ ਲਿਓ, ਤੇ ਮੋਟਾਪਾ ਘਟਾਉਣਾ ਚਾਹੁੰਦੇ ਹੋ, ਠੀਕ ਹੈ। ਮੈਂ ਸਮਾਨ ਤਿਆਰ ਕਰ ਲਾਂ, ਫੇਰ ਮਿਲਦੇ ਆ ਤੁਹਾਨੂੰ। ਲੋ ਜੀ, ਮੇਰੇ ਕੋਲੇ ਪੁਦੀਨਾ ਹੈ ਨਹੀਂਗਾ। ਆਹ ਇੰਨੇ ਕੁ ਪੱਤੇ ਨੇ ਪੁਦੀਨੇ ਦੇ, ਇੰਨੇ ਕੁ ਪੱਤੇ ਨੇ ਪੁਦੀਨੇ ਦੇ, ਆਪਾਂ ਜੱਗ ਦੇ ਵਿੱਚ ਇਹ ਪਾ ਲਏ ਤੇ ਧਨੀਆ ਪਾ ਲਿਆ ਇੰਨਾ ਸਾਰਾ, ਤੇ ਇੰਨਾ ਕੁ ਪਾਲਕ ਪਾ ਲਿਆ, ਜੇ ਆਪਾਂ ਦੋ ਗਲਾਸ ਕਰਨੇ ਨੇ ਤਾਂ ਦੋ ਗਲਾਸ ਕਰ ਸਕਦੇ ਹਾਂ, ਜੇ ਆਪਾਂ ਤਿੰਨ ਗਲਾਸ ਕਰ ਸਕਦੇ ਨੇ, ਤਿੰਨ ਜੀ ਪੀ ਸਕਦੇ ਹਾਂ। ਤੇ ਲਓ ਜੀ, ਮੈਂ ਬਣਾਉਂਗੀ ਦੋ ਗਲਾਸ। ਤੇ ਨਾਲ ਮੈਂ ਇੱਕ ਨਿੰਬੂ ਲੈਤਾ ਹੈਗਾ। ਤੇ ਨਿੰਬੂ ਇਹ ਆਪਾਂ ਨੂੰ ਬੁਸਿਆ ਜਿਹਾ ਲੱਗਦਾ, ਇਹ 'ਚ ਪਾਣੀ ਬਹੁਤ ਹੈਗਾ। ਤੇ ਅੱਜ ਕੱਲ੍ਹ ਵਾਲੇ ਨਿੰਬੂਆਂ 'ਚ ਪਾਣੀ ਬਹੁਤ ਹੁੰਦਾ ਹੈਗਾ। ਆਪਾਂ ਇਹ ਨਿਚੋੜ ਲੈਣਾ ਹੈਗਾ, ਇੱਕ ਨਹੀਂ ਪਾਉਣਾ ਹੈਗਾ। ਇਹ 'ਚ ਪਾਣੀ ਬਾਹਲਾ ਹੁੰਦਾ ਅੱਜ ਕੱਲ੍ਹ ਵਾਲੇ ਨਿੰਬੂਆਂ 'ਚ। ਤੇ ਆਹ ਦੋ ਔਲੇ ਧੋ ਲਈ ਮੈਂ, ਕੱਚੇ ਔਲੇ ਨੇ ਜਿਹੜੇ ਆਪਾਂ ਅਚਾਰ ਵਾਲੇ ਔਲੇ ਹੁੰਦੇ ਨੇ। ਇਹਨੂੰ ਆਪਾਂ ਬਰੀਕ ਕੱਟ ਕੇ ਵਿੱਚ ਪਾ ਲਾਂਗੇ, ਕਿਉਂਕਿ ਬਰੀਕ ਦਾ ਇਹ 'ਚ ਗ੍ਰਾਈਂਡਰ 'ਚ ਨਾਲ ਜੂਸ ਵਧੀਆ ਨਿਕਲੂਗਾ। ਦੋ ਪਾਉਣੇ, ਦੋ ਤਾਂ ਜ਼ਰੂਰੀ ਪਾਉਣੇ ਜੀ, ਵੱਧ ਪਾ ਸਕਦੇ ਹੋ ਤੁਸੀਂ, ਵੱਧ ਪਾ ਲਿਓ। ਇਹਦੇ ਵਿੱਚ ਨੂਣ ਨਹੀਂ ਪਾਉਣਾ ਹੈਗਾ। ਜੇ ਤੁਸੀਂ ਕਾਲੀ ਮਿਰਚ ਪਾਓਗੇ ਤਾਂ ਕਾਲੀ ਮਿਰਚ ਪਾ ਲਿਓ, ਨੂਣ ਬਿਲਕੁਲ ਨਹੀਂ ਪਾਉਣਾ, ਇਸ ਤਰ੍ਹਾਂ ਹੀ ਪੀਣਾ ਹੈਗਾ। ਬਾਕੀ ਰੋਟੀ ਕਹੋਗੇ ਤੁਸੀਂ, ਰੋਟੀ ਆਥਣੇ ਖਾ ਲਿਓ, ਕਿਉਂਕਿ ਸਵੇਰੇ ਘੱਟ ਖਾਇਆ ਕਰੋ, ਚਾਹ ਬਹੁਤ ਘੱਟ ਪੀਓ, ਘੱਟ ਤੋਂ ਘੱਟ। ਮੈਂ ਬਹੁਤ ਘਟਾਤੀ ਚਾਹ, ਤੇ ਚਾਹ ਵੀ ਕੋਈ ਘਟਾਉਣੀ ਔਖੀ ਨਹੀਂ ਲੱਗਦੀ। ਜਿਹੜੀਆਂ ਹੁਣ ਭੈਣਾਂ ਕਹਿੰਦੀਆਂ ਨੇ ਹੁਣ ਸਾਨੂੰ ਠੰਡ ਹੈ ਵੀ ਚਾਹ ਘਟਾ, ਚਾਹ ਅਸੀਂ ਕਿਵੇਂ ਘਟਾਈਏ? ਚਾਹ ਦਾ ਤਰੀਕਾ ਵੀ ਮੈਂ ਦੱਸਦੀ ਹਾਂ ਤੁਹਾਨੂੰ ਵੀ ਤੁਸੀਂ ਕਿਵੇਂ ਘਟਾਓਗੇ। ਪਹਿਲਾਂ ਤੁਹਾਨੂੰ ਚਾਹ ਦਾ ਤਰੀਕਾ ਦੱਸਾਂ। ਤੇ ਜੇ ਆਪਾਂ ਵੱਡੇ ਕੌਲੇ 'ਚ ਪੀਂਦੇ ਹਾਂ, ਪਹਿਲਾਂ ਆਹ ਕੌਲੇ 'ਚ ਪੀਂਦੀ ਹੁੰਦੀ ਸੀ ਮੈਂ, ਇਦੋਂ ਵੱਡਾ ਹੁੰਦਾ, ਫਿਰ ਮੈਂ ਇਹ 'ਚ ਕਰਤਾ, ਹੁਣ ਮੈਂ ਇਹ 'ਚ ਕਰਤੀ ਚਾਹ। ਇਹ ਤੇ ਇਹ 'ਚ ਬਹੁਤ ਫਰਕ ਆ। ਇੱਕ ਪਹਿਲਾਂ ਇਦੋਂ ਵੱਡਾ ਕੌਲਾ ਸੀ, ਉਹ ਉਧਰ ਮਾਂਜਣ ਵਾਲਾ ਪਿਆ, ਹੁਣ ਚਾਹ ਪੀ ਕੇ ਹਟਿਆ, ਦੁਪਹਿਰ ਦਾ ਟਾਈਮ ਆ। ਤੇ ਇਸ ਤਰ੍ਹਾਂ ਜੇ ਹੁਣ ਆਪਾਂ ਇਹ 'ਚ ਆਪਾਂ ਇੰਨੀ ਚਾਹ ਪਾ ਲਈ, ਤੇ ਜੇ ਹੁਣ ਆਪਾਂ ਇਹ 'ਚ ਕਰ ਪਾਉਣੇ ਆ, ਇਹ 'ਚ ਇੰਨੀ ਬਚ ਗਈ ਆ, ਅੱਧੀ ਚਾਹ ਹੀ ਰਹੇਗੀ। ਇਸ ਤਰ੍ਹਾਂ ਤੁਸੀਂ ਨਾ ਵਜ਼ਨ ਘਟਾਉਣਾ ਕੋਈ ਔਖੀ ਗੱਲ ਨਹੀਂ ਲੱਗਦੀ ਹੈਗੀ। ਮੈਨੂੰ ਤਾਂ ਹੁਣ ਕੋਈ ਬਿਲਕੁਲ ਔਖੀ ਨਹੀਂ ਲੱਗਦੀ ਹੈਗੀ। ਗੱਲ ਕਰ ਕੰਮਾਂ ਕਾਰਾਂ 'ਚ ਆਹ ਜੂਸ ਬਣਾਉਣ ਦਾ ਟਾਈਮ ਨਹੀਂ ਲੱਗਦਾ। ਹੁਣ ਮੈਂ ਜੂਸ ਬਣਾਉਂਗੀ ਤੇ ਆਪਾਂ ਇਹਦੇ ਵਿੱਚ ਨੂਣ ਨਾਣ ਕੁਛ ਨਹੀਂ ਪਾਉਂਦੇ, ਤੇ ਪਾਣੀ ਆਪਾਂ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕੇ ਤੇ ਫਿਰ ਥੋੜ੍ਹੀ ਜਿਹੀ ਕਾਲੀ ਮਿਰਚ ਪਾਉਣੀ ਆ, ਤੁਸੀਂ ਪਾ ਸਕਦੇ ਹੋਗੇ।
ਇਹ ਤਾਂ ਜੂਸ ਬਹੁਤ ਵਧੀਆ ਬਣਦਾ। ਮੈਂ 6-7 ਕੁ ਦਿਨ ਪੀਤਾ ਸੀ ਜੂਸ ਇਹ, ਤੇ ਬਾਕੀ ਫਿਰ ਮੈਨੂੰ ਬਣਾਉਣ ਦਾ ਟਾਈਮ ਨਹੀਂ ਲੱਗਿਆ, ਸਾਡੇ ਪ੍ਰੋਗਰਾਮ ਚੱਲ ਪਏ। ਤੇ ਦੇਖੋ, ਇਹ ਜੂਸ ਤੁਹਾਨੂੰ ਦਿਖਾਉਣੀ ਆ ਕਿੰਨਾ ਵਧੀਆ ਹੋ ਜਾਊਗਾ। ਆਪਾਂ ਇਹਨੂੰ ਪੁਣ ਲਾਂਗੇ। ਤੇ ਇਹ ਆਪਾਂ ਨਾ ਪੁਣ ਕੇ ਆ ਆਪਾਂ ਪਰੌਂਠਿਆਂ 'ਚ ਵੀ ਪਾ ਸਕਦੇ ਹਾਂ, ਜਿਹੜਾ ਧਨੀਆ ਹੈਗਾ। ਤੇ ਧਨੀਆ ਤੇ ਪਾਲਕ ਹੀ ਹੈਗਾ, ਤੇ ਆਪਾਂ ਪਰੌਂਠਿਆਂ 'ਚ ਵੀ ਪਾ ਸਕਦੇ ਹਾਂ। ਆਪਾਂ ਜੇ ਨਹੀਂ ਵੇਸਟ ਸਿੱਟਣਾ ਚਾਹੁੰਦੇ, ਕਿਉਂਕਿ ਪਰੌਂਠਿਆਂ 'ਚ ਵੀ ਪਾ ਸਕਦੇ ਹਾਂ, ਸਬਜ਼ੀ 'ਚ ਪਾ ਸਕਦੇ ਹਾਂ, ਪਰੌਂਠਿਆਂ 'ਚ ਪਾ ਸਕਦੇ ਹਾਂ। ਤੇ ਇਹਦੇ ਵਿੱਚ ਹੁਣ ਤੁਸੀਂ ਕਾਲੀ ਮਿਰਚ ਜੇ ਪਾਉਣੀ ਆ ਪਾ ਸਕਦੇ ਹੋ, ਨਹੀਂ ਇਸ ਤਰ੍ਹਾਂ ਵੀ ਪੀ ਸਕਦੇ ਹੋਗੇ। ਤੇ ਬਾਕੀ ਰੋਟੀ ਤੁਸੀਂ, ਆਪਾਂ ਨੂੰ ਭੁੱਖਾਂ ਨੂੰ ਨੀਂਦ ਨਹੀਂ ਆਉਂਦੀ, ਆਥਣੇ ਰੋਟੀ ਤੁਸੀਂ ਵਧੀਆ ਖਾ ਲਿਆ ਕਰੋ, ਕੋਈ ਗੱਲ ਨਹੀਂ। ਦਿਨੇ ਨਾ ਖਾਇਆ ਕਰੋ, ਦਿਨੇ ਜਾਂ ਤੁਸੀਂ ਸੇਬ ਖਾ ਲਿਆ, ਜਾਂ ਤੁਸੀਂ ਆਪਣਾ ਅਮਰੂਦ ਖਾ ਲਿਆ, ਜਾਂ ਆਪਣੀ ਕੋਈ ਹੋਰ ਫਲ ਖਾ ਲਿਆ, ਇਕੱਲਾ ਕੇਲਾ ਨਾ ਖਾਓ। ਤੇ ਮੈਂ ਤਾਂ ਸਾਰਾ ਕੁਝ ਖਾ ਲੈਂਦੀ ਤੀ। ਲੋ ਜੀ, ਆਹ ਕੋਈ ਪੀਣਾ ਔਖੀ ਗੱਲ ਨਹੀਂ ਹੈਗੀ। ਆਹ ਇੱਕ ਗਲਾਸ ਹੁਣ ਭਰ ਲਿਆ ਮੈਂ, ਆਹ ਇੱਕ ਆਥਣੇ ਪੀ ਲੂੰਗੀ। ਠੀਕ ਹੈ, ਚਲੋ ਨੇ ਮੇਰਾ ਅੱਜ ਜੂਸ ਬਣ ਗਿਆ ਨੇ, ਮੈਂ ਤੁਹਾਨੂੰ ਦੱਸ ਦਿੱਤਾ। ਤੇ ਵਜਨ ਘਟਾਉਣਾ ਕੋਈ ਔਖੀ ਗੱਲ ਨਹੀਂ ਹੈਗੀ, ਸੌਖੇ ਤਰੀਕੇ ਨਾਲ ਘਟਾਇਆ ਜਾਂਦਾ। ਐਂ ਇਸ ਤਰ੍ਹਾਂ ਹੀ ਦੁੱਧ, ਮੈਨੂੰ ਦੁੱਧ ਤੋਂ ਬਿਨਾਂ ਨੀਂਦ ਬਿਲਕੁਲ ਨਹੀਂ ਆਉਂਦੀ। ਜੇ ਮੈਂ ਨਾ ਦੁੱਧ ਪੀਵਾਂ, ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। ਤੇ ਦੁੱਧ ਵੀ ਮੈਂ ਜੇ ਪਹਿਲਾਂ ਵੱਡਾ ਗਲਾਸ ਪੀਂਦੀ ਸੀ ਤਾਂ ਹੁਣ ਆਥਣੇ ਛੋਟਾ ਕਰਤਾ, ਕਿਉਂਕਿ ਨੀਂਦ ਆ ਜਾਂਦੀ ਹੈ ਦੁੱਧ ਪੀ ਕੇ। ਰੋਟੀ ਬਿਨਾਂ ਨੀਂਦ ਨਹੀਂ ਆਉਂਦੀ, ਭੁੱਖਿਆਂ ਨੂੰ ਨੀਂਦ ਨਹੀਂ ਆਉਂਦੀ, ਨੀਂਦ ਤਾਂ ਰੱਜ ਕੇ ਹੀ ਆਉਂਦੀ ਹੈ, ਹਨਾ। ਨੀਂਦ ਲੈਣੀ ਵੀ ਜ਼ਰੂਰੀ ਹੁੰਦੀ ਹੈ। ਤੇ ਭੁੱਖਾ ਤਾਂ ਪਾਸੇ ਜੇ ਮਾਰੀ ਜਾਂਦਾ ਬੰਦਾ ਵੀ ਭੁੱਖਾ, ਭੁੱਖ ਲੱਗੀ ਹੈ, ਭੁੱਖ ਲੱਗੀ ਹੈ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਜੇ ਤੁਹਾਨੂੰ ਮੇਰੀ ਇਹ ਪਤਲੇ ਹੋਣ ਵਾਲੀ ਵੀਡੀਓ ਵਧੀਆ ਲੱਗੀ ਤਰੀਕਾ, ਤਾਂ ਤੁਸੀਂ ਬਣਾ ਕੇ ਦੇਖਿਓ। ਤੇ ਐਂ ਤਾਂ ਹੈ ਨਹੀਂ ਵੀ ਤੁਹਾਨੂੰ 5-4 ਦਿਨਾਂ 'ਚ ਫਰਕ ਪੈ ਜੂ। ਤੁਸੀਂ ਇੱਕ ਮਹੀਨਾ ਲਗਾਤਾਰ ਕਰੋ, ਵਜਨ ਕਰੋ, ਮਿੱਠਾ ਬੰਦ ਕਰੋ, ਚਾਹ ਘਟਾਓ, ਤੁਹਾਡਾ ਵਜਨ ਆਪੇ। ਵੱਡੀ ਗੱਲ ਕੀ ਹੈ, ਮੈਂ ਸਰਦਾਰ ਜੀਆਂ ਦੀ ਚਾਹ ਵੀ 10 ਵਾਲੀ ਬੰਦ ਕਰਤੀ। ਅਸੀਂ ਹੁਣ ਦੋਨੇ ਹੁੰਨੇ ਆ ਘਰੇ, ਅਸੀਂ 10 ਵਾਲੀ ਚਾਹ ਨਹੀਂ ਕਰਦੇ ਹੈਗੇ। ਤੇ ਜੇ ਬੀਬੀ ਕਹਿ ਦਿੰਦੀ ਹੈ ਚਾਹ ਪੀਏਂਗੀ ਹਰਕੀਤ, ਮੈਂ ਕਹਿੰਦੀ ਨਾ, ਮੈਂ ਨਹੀਂ ਪੀਂਦੀ, ਮੈਂ ਸੋਨੂੰ ਕਰ ਦਾਂਗੀ, ਪਰ ਮੈਂ ਪੀਂਦੀ ਨਹੀਂ। ਤਾਂ 10 ਵਾਲੀ ਚਾਹ ਮੈਂ ਬਿਲਕੁਲ ਬੰਦ ਕਰੀ ਹੋਈ ਹੈਗੀ। ਤੇ ਦੁਪਹਿਰ ਵਾਲੀ ਪੀ ਲੈਣੀ, ਸਵੇਰ ਵਾਲੀ ਪੀ ਲੈਣੀ ਹੈਗੀ, ਤੇ ਘਟਾਤੀ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ, ਠੀਕ ਆ? ਮੈਂ ਜੂਸ ਪੀ ਲਾਂ, ਫਿਰ ਮਿਲਾਂਗੇ ਆਪਾਂ।
ਉਹ ਪਿਆ ਥਾਲ ਵੀ ਵਿਹਲਾ ਪਿਆ, ਮਸਾਲਾ ਲੱਗਦਾ। ਆਪਾਂ ਸਬਜ਼ੀ ਬਣਾ ਲਈ ਆਲੂ ਮਟਰਾਂ ਦੀ। ਤੇ ਆਹ ਕੂੜੇ ਵਾਲੇ ਬੱਚੇ ਸਿੱਟ ਕੇ ਆਉਣੇ ਆਪਾਂ।
ਆਪਾਂ ਨੂੰ ਸਾਰੀ ਚੀਜ਼ ਘਰੇ ਲਾ ਕੇ ਰੱਖਣੀ ਚਾਹੀਦੀ ਹੈ ਥੋੜ੍ਹੀ ਥੋੜ੍ਹੀ, ਕਿਉਂਕਿ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕਿਹੜੀ ਚੀਜ਼ ਦੀ ਜ਼ਰੂਰਤ ਪੈ ਜੇ। ਜਦੋਂ ਆਪਣੇ ਘਰੇ ਥਾਂ ਖੁੱਲ੍ਹਾ ਹੋਵੇ ਹਨਾ, ਲਾਉਣੀ ਚਾਹੀਦੀ। ਪੁੱਤ, ਵਰਦੀ ਸੁੱਕ ਗਈ ਹੋਣੀ, ਲਾ ਲਓ।
ਲਾਉਣੀ।
ਸਵੇਰੇ ਤੇ ਸਕੂਲ ਲੱਗੂ?
ਹੂੰ।
ਪੇਪਰ ਆ ਤੇਰਾ ਤਾਂ, ਫਿਰ ਵਰਦੀ ਪ੍ਰੈਸ ਕਰ ਲੈ ਕਿ ਦੂਜੀ ਕਰੀ ਪਈ ਆ?
ਕਰੀ ਪਈ ਹੈ ਇੱਕ।
ਕਰੀ ਪਈ ਦੂਜੀ, ਫਿਰ ਇਹਨੂੰ ਲਾਹ ਕੇ ਸਾਂਭੋ। ਦੋਨਾਂ ਭੈਣਾਂ ਦੀ ਵਰਦੀ ਤੁਹਾਡੇ ਦੋਨਾਂ ਦੀ। ਜਰਾਬਾਂ ਇੱਧਰਲੀ ਸਾਈਡ ਪਈਆਂ ਨੇ ਜੀ। ਲੋ ਜੀ, ਆਪਾਂ ਹੁਣ ਭਾਂਡੇ ਮਾਂਜਦੇ ਹਾਂ। ਭਾਂਡੇ ਮਾਂਜ ਕੇ ਨਾ ਅਸੀਂ ਗੱਦਿਆਂ ਦੇ ਕਵਰ ਬਣਵਾਏ ਨੇਗੇ ਸਾਡੇ ਨੌ ਗੱਦੇ, ਚਲੋ ਗੱਦਾ ਲਾ ਲੈ, ਗੱਦੇ ਲਾ ਲੈ।
ਗੱਦੇ ਦਾ।
ਇੱਕ ਗੱਦਾ ਹੀ ਆ, ਮੈਂ ਤੇ ਇੱਕ ਗੱਦਾ ਲੈ ਕੇ ਜੱਬ ਕਰ ਲਿਆ, ਨਾ ਤਾਂ ਮੈਥੋਂ ਚੱਕਿਆ ਜਾਂਦਾ ਨਾ ਧਰਿਆ ਜਾਂਦਾ। ਮੈਂ ਕਾਇ ਦਿਨਾਂ ਦੀ ਛੁੱਟੀ ਦੀ ਵੇਟ ਕਰਦੀ ਸੀ ਸੁਖਮਨ ਹੋਰਾਂ ਦੀ। ਗੱਦੇ ਦਾ ਕਵਰ ਸਿਲਾਈ ਕਰਾਇਆਗਾ ਆਪਣਾ, 9 ਇੰਚੀ ਗੱਦਾ ਗਾ, ਤੇ ਉਹਦਾ ਨਾ ਕਵਰ ਸਿਲਾਈ ਕਰਕੇ
9 ਇੰਚੀ, 7।
7 ਇੰਚੀ ਸੱਚ, 7 ਇੰਚੀ ਗੱਦੇ ਦਾ ਕਵਰ ਹੈਗਾ।
9 ਇੰਚੀ।
ਤੇ ਉਹ ਨਾ ਸਿਲਾਈ ਕਰਾਏ ਨੂੰ ਕਈ ਦਿਨ ਹੋ ਗਏ ਆਏ ਨੂੰ ਸ਼ਹਿਰੋਂ, ਪਹਿਲਾਂ ਤਾਂ ਭਾਈ ਨੇ ਫੜਾਇਆ ਨਹੀਂ ਹੈਗਾ ਜਿਹਦੋਂ ਸਿਲਾਈ ਕਰਾਇਆ, ਅੱਜ ਫੜਾਉਣਾ, ਸਵੇਰ ਫੜਾਉਣਾ। ਤੇ ਹੁਣ ਉਹ ਪਰਸੋਂ ਚੌਥੇ ਆ ਰਿਹਾ ਹੈਗਾ। ਹੁਣ ਮੈਂ ਛੁੱਟੀ ਦੀ ਵੇਟ ਕਰਦੀ ਸੀ, ਹੁਣ ਛੁੱਟੀ ਆ। ਹੁਣ ਅੱਜ ਨਾ ਮੇਰੇ ਹੋਰ ਹੀ ਕੰਮ ਹੀ ਲੋਟ ਆਏ ਹੈਗੇ, ਤੇ ਹੁਣ ਇਹਨਾਂ ਨੂੰ ਲਿਜਾਨੀ ਆ ਦੋਨਾਂ ਭੈਣਾਂ ਨੂੰ। ਤੇ ਹੁਣ ਮੈਂ ਆ ਭਾਂਡੇ ਮਾਂਜ ਕੇ ਪਏ, ਫੇਰ ਪਾਣੀ ਪਿਆਉਂਗੀ, ਪਹਿਲਾਂ ਗੱਦੇ ਦਾ ਕਵਰ ਚੜਾ ਕੇ ਆਉਂਗੀ। ਉਹਦੇ ਜਿੱਪ ਜੁੱਪ ਲੱਗੇ ਹੋਏ, ਮੈਂ ਤਾਂ ਇਹ ਵੀ ਨੀ ਖੋਲ ਕੇ ਦੇਖ, ਖੋਲ ਕੇ ਵੀ ਨੀ ਦੇਖਿਆ ਹਜੇ, ਟਾਈਮ ਹੀ ਉਹ ਤਾਂ ਫਿਰ ਐਂ ਹੁੰਦਾ ਗਾ ਪ੍ਰਿੰਟ ਵਾਲਾ ਗੱਦਿਆਂ ਦਾ, ਟੈਂਟਾਂ 'ਚ ਕੋਈ ਰੇਸ਼ਮੀ ਹੋਊ ਹੈ, ਰੇਸ਼ਮੀ ਨੂੰ ਰੇਸ਼ਮੀ ਦੀ ਚਾਦਰ ਕਿਵੇਂ ਖੜੂਗੀ?
ਮੈਂ ਤਾਂ ਆਪਣੀ ਖੋਲੀ। ਮੈਨੂੰ ਤਾਂ ਸੋਹਣੇ ਨਹੀਂ ਲੱਗੇ ਦੇਖਣ ਨੂੰ, ਮੈਂ ਬੰਦ ਕਰਤਾ।
ਰੁੱਖੇ ਦੀ ਖੜੂ ਚਾਦਰ। ਤੇ ਹੁਣ ਮੈਂ ਚਾਹ ਉਹ ਕਰਦੀ ਆਂਗੀ, ਭਾਂਡੇ ਮਾਂਜ ਕੇ ਗੱਦੇ ਦਾ ਕਵਰ ਚੜਾਉਣੀ ਆਂਗੀ। ਜਿਹੜੀਆਂ ਮੇਰੀਆਂ ਭੈਣਾਂ ਨਾ ਗੱਦਾ ਲਿਆਉਣੀਆਂ ਚਾਹੁੰਦੀਆਂ ਹੁਣ ਗੱਦੇ, ਉਹ ਦੋ ਲੈ ਲਿਓ, ਸਿੰਗਲ ਸਿੰਗਲ ਲਿਓ, ਕਿਉਂਕਿ ਵੇਟ ਕਰਨੀ ਪੈਂਦੀ ਆ ਵੀ ਹੁਣ ਘਰੇ ਬੰਦਾ ਆਊ ਜਾਂ ਜਵਾਕ ਹੋਣਗੇ, ਫੇਰ ਗੱਦੇ ਨੂੰ ਧੁੱਪ ਲਵਾਉਣੀ ਆ, ਆਪਾਂ ਸਫਾਈ ਕਰਨੀ ਆ। ਕੱਲਾ ਕੱਲਾ ਗੱਦਾ ਹੋਊ ਤਾਂ ਚੱਕ ਕੇ ਭੈਣ ਧਰ ਲੈਣਗੇ, ਜਿਹੜਾ ਦੋ ਗੱਦੇ ਡਬਲ ਗੱਦਾ ਹੁੰਦਾ ਇੱਕ, ਉਹ ਤਾਂ ਫਿਰ ਦੋ ਤਿੰਨ ਜਣਿਆਂ ਤੋਂ ਹੀ ਧਰਿਆ ਜਾਂਦਾ ਗਾ।
ਨਹੀਂ, ਮੈਂ ਤਾਂ ਕੱਲੀ ਧਰ ਲੈਣੀ।
ਕਿ ਆਏ ਤਾਂ ਮੈਂ ਵੀ ਧਰ ਲੈਣੀ ਆ, ਹੁਣ ਜੇ ਬਾਹਰੇ ਧਰਨਾ ਫਿਰ ਕਿੱਥੋਂ ਧਰੇਂਗੀ? ਕਿਹੜੀ ਸਪਾ ਕੀ ਧਰੇਂਗੀ? ਫਿਰ ਉਹ ਲਿਬੜੂ, ਐਡਾ ਚੌੜਾ ਬਾਰ ਨਹੀਂ ਹੁੰਦਾ, ਉਹ ਟੇਢਾ ਕਰਨਾ ਸੱਤ ਨਾਲ ਲੱਗੂ, ਦੋ ਦੋ ਜਣਿਆਂ ਤੋਂ ਫਿਰ ਨਿਕਲਦਾ ਉਹ। ਠੀਕ ਆ ਜੀ, ਚਲੋ ਜੀ ਮੈਂ ਭਾਂਡੇ ਮਾਂਜ ਲਾਂ, ਫਿਰ ਮਿਲਦੇ ਆਪਾਂ। ਲਓ ਜੀ, ਗੁਰਮਨ ਕਹਿੰਦੀ ਮੈਨੂੰ ਸੋਹਣਾ ਹੀ ਨਹੀਂ ਲੱਗਦਾ। ਹੁਣ ਸਾਡੇ ਚਵਾਰੇ 'ਚ ਅਸੀਂ ਨਾ ਪੈਂਦੇ ਨਹੀਂ ਹੈਗੇ, ਸੈੱਟ ਜਾ ਕਰਨ ਵਾਲਾ ਸਮਾਨ। ਚੱਲ ਚੜਾ ਉਧਰ, ਸਾਲ ਹੋ ਗਿਆ ਗੱਦੇ ਲਿਆਂਦਿਆਂ ਨੂੰ,
ਖੜ ਜੂ, ਮੈਂ ਫਿਰ।
ਉਹ ਨਹੀਂ ਹੋਇਆ ਕਾਵਰ, ਹੁਣ ਸੈਂਤ ਆਈ ਹੈ। ਚਲੋ ਚਾਦਰ ਆਪਾਂ ਜੇ ਹੋਰ ਵਿਛਾ ਲਈਏ ਇਹ ਤੋਂ ਕੋ ਧੋ ਧੋ ਦਾਂਗੇ ਮੈਂ ਕੱਲ ਨੂੰ।
ਇਹ ਕੀ ਹੋਇਆ?
ਕਹੀ ਵਿਛਾਉਣੀ ਹੈ?
ਗੱਦੇ ਹੀ ਰੱਖ ਲਓ, ਮੈਂ ਤਾਂ ਕਹਿਣੀ ਆ।
ਗੱਦਾ ਕਿਉਂ ਮੈਲਾ ਹੋ ਜੂ? ਕਵਰ ਰੋਜ਼ ਕੀ ਚੜਾਉਣੇ ਸੌਖੇ ਪਏ ਨੇ ਕਵਰ। ਪੁੱਤ, ਜਿੱਪ ਤੇ ਧੱਕਾ ਨਾ ਕਰੀ ਲਾਉਣ ਵੇਲੇ, ਚੰਗਾ?
ਇੱਕ ਮਿੰਟ, ਇੱਧਰ ਚੜਾ ਤਾਂ ਦੇਵਾਂ।
ਚੜ ਗਿਆ, ਬਸ ਚੜ ਗਿਆ ਪੁੱਤ।
ਛੋਟਾ ਰਹਿ ਗਿਆ ਨਾ।
ਨਹੀਂ, ਛੋਟਾ ਨਹੀਂ ਰਿਹਾ ਪੁੱਤ, ਆ ਰੇ ਸੈੱਟ ਕਰ ਇਹਨੂੰ।
ਇੱਧਰੋਂ ਸੈੱਟ ਆ ਪੂਰਾ।
ਲਾ ਜਿੱਪ ਲਾ, ਜਿੱਪ ਲਾ, ਫਿਰ ਸੈੱਟ ਹੋ। ਹੈ ਨਾ ਖੁੱਲਾ ਹੀ ਹੈ ਮਾੜਾ ਜਿਹਾ। ਅੜ ਗਈ ਨਾ ਜਿੱਪ? ਜਿੱਪ ਅੜ ਗਈ ਫਿਰ ਕੀ ਹੈ? ਇੱਧਰ ਨੂੰ ਕਰ, ਆ ਲੈ ਕੇ ਜਾ ਇੱਧਰ ਨੂੰ ਲਾ। ਆ ਗਿਆ ਨਾ ਖੁੱਲਾ ਡੁੱਲਾ। ਇਹ ਦਿੱਤਾ ਗਾ ਕੱਪੜਾ 100 ਰੁਪਏ ਮੀਟਰ। ਸਿਲਾਈ ਪਤਾ ਨਹੀਂ ਕਿੰਨੀ ਲੈਤੀ ਆ ਉਹਨਾਂ ਨੇ, ਵਿੱਚ ਹੀ ਲਾ ਲਈ ਸਿਲਾਈ ਸਲੂਈ। ਕਈ ਚੀਜ਼ਾਂ ਹੀ ਲੈਤੀਆਂ ਸੀਗੀਆਂ ਨੇ ਸਰਦਾਰ ਜੀ ਨੇ, ਕੁੜਤੇ ਪਜਾਮੇ ਲੈਤੇ ਜੀ ਚਾਰ, ਗੱਦਿਆਂ ਦਾ ਕੱਪੜਾ, ਲੋਣਾ ਲੂਣਾ ਹੀ ਲੈਤੀਆਂ ਜੀ, ਖਾਸਾ ਕੱਪੜਾ ਲੈਤਾ ਸੀ। ਲੈ, ਕੱਪੜੇ ਲੋ ਜੀ, ਬਣ ਗਈ ਨਾ ਜ਼ਿੰਦਗੀ ਇਹਨਾਂ ਦੀ।
ਖੁੱਲੇ ਹੈ ਨਾ।
ਥੋੜਾ ਜਿਹਾ ਖੁੱਲਾ ਹੈ ਤੇ ਫਿਰ ਖੁੱਲਾ, ਫਿਰ ਐਂ ਤਾਂ ਪੁੱਤ ਚੜਦਾ ਨਹੀਂ, ਫਿਟਿੰਗ ਵਾਲੇ ਨੂੰ ਚੜਦਾ
ਐਂਡ ਪਤਾ ਜੇ ਤੂੰ ਧੋਤਾ ਉਹ ਘੱਟ ਜੇ ਸਿੰਜ ਜੇ।
ਹੈ। ਹੋਰ ਧੋਤੇ ਤੋਂ ਕੱਪੜਾ ਉਹ ਵੀ ਹੁੰਦਾ ਹੁੰਦਾ। ਲੋ ਲੈ, ਚਾਦਰ ਵਿਛਾਈ ਪੁੱਤ?
ਮੈਂ ਵਿਛਾ ਦੂੰਗਾ ਫਿਰ।
ਵਿਛਾ ਦੇ। ਚਲੋ ਜੀ, ਆਪਾਂ ਨੇ ਗੱਦੇ ਦਾ ਕਵਰ ਵੀ ਚੜ ਗਿਆ, ਹੁਣ ਮੈਂ ਪਿਆਉਣੀ ਹੈਗੀ ਪਾਣੀ। ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਅੱਗੇ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਸੋਹਣੇ ਜਿਹੇ ਨਵੇਂ ਜਿਹੇ ਵਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।